ਬੋਲ ਲਾ ਚਾਰ ਸ਼ਬਦ ਜ਼ਿੰਦਗੀ ਦੇ।
ਚਾਰ ਸ਼ਬਦ ਕੀ ਬੋਲਾਂ, ਦੱਸ ਤੇ ਸਹੀ।
ਕੁਝ ਨਾ ਕੁਝ ਬੋਲ, ਜ਼ਿੰਦਗੀ ਜਿਹੜੀ ਤੇਰੀ ਝੰਡ ਹੋਈ ਪਈ ਐ।
ਜ਼ਿੰਦਗੀ ਕੀ ਝੰਡ ਹੋਈ, ਦੱਸ ਤੇ ਸਹੀ ਕੀ ਬੋਲਾਂ।
ਇੱਥੋਂ ਫੋਟੋ ਖਿੱਚਣਾ ਨਹੀਂ।
ਫੋਟੋ ਵਧੀਆ ਆਉਂਦੀ, ਵਿਊ ਵੇਖ ਕਿੰਨਾ ਵਧੀਆ ਆਉਂਦਾ।
ਵਿਊ ਤੇ ਇੱਕ ਨਹੀਂ ਆਉਂਦਾ ਕੁੜੀਏ ਜਦੋਂ ਪਾਈਦੀ ਆ ਤੇ।
ਉਹ ਛੱਡ ਪਰੇ ਵਿਊ, ਤਾਈਓ ਤੈਨੂੰ ਮੈਂ ਕਿਹਾ ਡਿਲੀਟ ਕਰਦੇ, ਕੋਈ ਫਾਇਦਾ ਨਹੀਂ ਹੁਣ।
ਕਰ ਦੇਣੀ ਆ ਹਣੀ, ਹੁਣ ਤੂੰ ਕਹਿ ਤਾ ਕਰ ਦੇਣੀ ਆ।
ਨਹੀਂ, ਮੈਂ ਤੇ ਉਦੋਂ ਦਿਆਂ ਕਹਿਣ ਰੋਜਾ ਕੋਈ ਨਹੀਂ, ਪਾਇਆ ਕਰਾਂਗੇ, ਪਾਇਆ ਕਰਾਂਗੇ, ਰੁਕ ਜਾ ਹਾਲੀ।
ਮੈਂ ਵੀ ਓਦਾਂ ਵਿਆਹ ਕਰਨਾ। ਕਿੱਦਣ ਸਟਾਰਟ ਕਰੀਏ ਕੰਮ?
ਕੋਈ ਨਹੀਂ, ਲੈ ਆਉਂਦੇ ਨਾਲੇ ਫੋਨ।
ਹਾਂ।
ਵਾਹ ਤੇ ਸਾਰਾ ਟੁੱਟਾ ਆਵੇ ਤੇ ਆਵੇ, ਇਹਦੇ ਚ ਕੀ ਬਣਾਉਣੀ ਹੈ?
ਬੰਨੀ ਵੀ ਨਹੀਂ ਇੱਥੇ।
ਇਹ ਚ ਬੰਨੇ ਵੀ ਨਹੀਂ ਫੜ ਜਾਣਾ ਨਾ ਵੈਸੇ ਵੀ। ਆਹ ਕੱਪੜੇ ਹੀ ਲਾਈ, ਕਦੀ ਪਾ ਲੈਂਦੇ ਤੇ ਕਦੀ ਲਾ ਦਿੰਦੇ ਸੀ, ਪਾ ਕੇ ਲੈ ਗਈ ਇਹ।
ਮੈਨੂੰ ਯਾਰ ਠੰਡਵਾ ਲੱਗਣ ਦੀ।
ਉਹ ਜਾ ਸੌਂ ਜਾ ਕੇ, ਉਹ ਨਹਾਲਾ, ਬੰਬੀ ਚ ਪਾਣੀ ਹੈਗਾ ਸੀ।
ਬਕਵਾਸ ਕੀਤੀ।
ਕੀ ਕਰਨਾ, ਬਸ ਕਰਤੇ ਦੱਸ ਹੁਣ।
ਇੱਧਰ ਕਿੱਡੇ ਸੋਹਣੇ ਜਿਹੇ ਆ ਜਾਂਦੇ।
ਯਾਰ ਪਰ ਨਾ ਸੋਹਣੇ ਤੇ।